ਗੱਲ ਹੋ ਗਈ ਹੁਣ। ਕਹਿੰਦਾ ਮਹਾਰਾਜ ਇਹ ਲੋਕ ਨੇ ਇਹ ਤੰਗ ਕਰਦੇ ਨੇ। ਕਹਿੰਦੇ ਤੈਨੂੰ ਇਹ ਕੋਈ ਨਹੀਂ ਛੇੜੂਗਾ, ਤੂੰ ਇਹਨਾਂ ਨੂੰ ਝਾਕੀ ਹੈ ਨਾ, ਉਹਦਾ ਲੰਗਰ ਚਲਾ ਦੋ। ਉੱਥੇ ਦੇ ਸਿੰਘਾਂ ਦੀ ਇੱਕ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ, ਇਹ ਵੀ ਮਾਤਾ ਨੇ ਪ੍ਰੇਰੇ ਤੇ ਇਹਨਾਂ ਨੇ ਮਾਤਾ ਦੇ ਸਥਾਨ ਦੇ ਉੱਤੇ ਸੇਵਾ ਕਰਾਈ।
ਸਤਿ।
ਵੀ ਜੋ ਜੰਗਲ ਦੇ ਵਿੱਚ ਇੱਟਾਂ ਦੀ ਥੜਾ ਸੀਗਾ ਬਣਾਇਆ। ਉਹ ਜਦੋਂ ਇਹਨਾਂ ਨੇ ਦੇਖਿਆ ਜਾ ਕੇ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ ਗਏ, ਉਦੋਂ ਸ਼ੇਰ ਉੱਥੇ ਰਹਿੰਦਾ ਸੀਗਾ, ਸੁੰਨੀ ਜਗ੍ਹਾ ਕਰਕੇ ਝਿੜੀ ਸੀ, ਉਹ ਥੜੇ ਕਰਕੇ ਝਿੜੀ ਕਿੱਕਰਾਂ ਦੀ ਝਿੜੀ ਬਣ ਗਈ, ਦਰਖਤਾਂ ਦੀ ਹੀਸ ਹੋ ਜਾਂਦੇ ਪੈਦਾ। ਉਹ ਝਿੜੀ 'ਚ ਸ਼ੇਰ ਰਹਿੰਦਾ ਸੀਗਾ। ਸ਼ੇਰ ਨੂੰ ਇਹਨਾਂ ਨੇ ਜਾ ਕੇ ਬਾਬੇ ਧਰਮ ਸਿੰਘ ਨੇ, ਬਾਬੇ ਮਿੱਤ ਸਿੰਘ ਜੀ ਨੇ ਕਿਹਾ ਵੀ ਭਗਤਾ ਤੂੰ ਹੁਣ ਆਪਣਾ ਇੱਥੋਂ ਚਾਲਾ ਪਾ, ਇੱਥੇ ਹੁਣ ਅਸੀਂ ਸੇਵਾ ਕਰਨੀ ਹੈ। ਇਹ ਦੱਸਦੇ ਵੀ ਯਾਰ ਬਾਬਾ ਧਰਮ ਸਿੰਘ ਜੀ, ਬਾਬਾ ਮਿੱਤ ਸਿੰਘ ਜੀ ਦੋਏ ਨੇ ਸਾਧੂ ਤੇ ਪੂਰੇ ਆਪ 'ਚ ਗੁਰਮਤਿ ਰੱਖਦੇ ਤੇ ਮਲਿਆਂ ਦੇ ਇਕੱਠੇ ਕਰੇ ਬੇਰ, ਉਹ ਭਾਂਡੇ 'ਚ ਉੱਥੇ ਬੋਰੀ 'ਚ ਪਾ ਕੇ ਬੈਠ ਗਏ। ਜਿਹੜਾ ਕੋਈ ਆਵੇ ਉਹਨੂੰ ਬੇਰ ਦੀ ਮੁੱਠੀ ਦੇਣ ਪ੍ਰਸ਼ਾਦ ਦੀ ਜਗ੍ਹਾ 'ਤੇ। ਫਿਰ ਬਾਬਾ ਧਰਮ ਸਿੰਘ ਦੇ ਐਸਾ ਤੇ ਵੀ ਇੱਕ ਵਾਰੀ ਘਿਓ ਦੀ ਥੋੜ ਪਈ, ਲੰਘ ਜਾ, ਕਹਿੰਦਾ ਬਾਬਾ ਜੀ ਘਿਓ ਫਤਿਹ ਹੋ ਗਿਆ। ਅੱਛਾ, ਐ ਕਰਕੇ ਰਾਤ ਤੇ ਥਾਲਾ ਲੈ ਲੈ, ਭਰ ਕੇ ਭਾਂਡਾ ਪਾ ਕੇ ਕੜਾਹੀ 'ਚ ਪ੍ਰਸ਼ਾਦ ਬਣਾ ਲਿਆਂਦਾ, ਪ੍ਰਸ਼ਾਦ ਬਣ ਗਿਆ। ਪਰ ਦਿਹਾੜਾ ਜਿਹੜਾ ਲਵੇਂਗਾ ਦੇ ਨਹੀਂ ਮੁੜ ਕੇ, ਜਦ ਤੇਰੇ ਕੋਲ ਆ ਗਿਆ ਨਾ ਉਹਨਾਂ ਉਹਦਾ ਜਮ੍ਹਾਂ ਕਰ ਦੇ। ਇਸ ਤਰ੍ਹਾਂ ਦੀਆਂ ਕਲਾ ਵੀ ਉੱਥੇ ਮਾਤਾ ਦੇ ਸਥਾਨ ਦੀਆਂ ਚੱਲੀਆਂ।
ਸਤਿ।
ਹਾਂਜੀ, ਇਹ ਗੁਰੂ ਕੇ ਲੰਗਰ ਚੱਲਦੀ ਹੈ ਇਸ ਤਰ੍ਹਾਂ ਦੇ। ਜਦੋਂ ਛਕਾਉਣ ਵਾਲਾ ਸਹੀ ਹੈ ਉੱਥੇ ਐਟੋਮੈਟਿਕ ਵਸਤੂ ਉਤਰੂਗੀ। ਜੇ ਮੇਰੇ ਵਰਗਾ ਕੋਈ ਘਟੀਆ ਨੀਤ ਬੰਦਾ ਹੈ ਵੀ ਆਪਾਂ ਨਹੀਂ ਦੇਣਾ ਕਿਸੇ ਨੂੰ, ਉਦੋਂ ਫਿਰ ਉੱਥੇ ਵਸਤੂ ਉਤਰਦੀ ਨਹੀਂ। ਇਹਦਾ ਜਿਉਂ ਚੱਲੂਗੀ ਜਿਉਂ ਉਤਰਦੀ ਹੈ। ਵਰਤਾਈਏ ਖੁੱਲ੍ਹੇ ਦਿਲ ਨਾਲ, ਪਾਣੀ ਵਾਲੇ ਨੂੰ ਪਾਣੀ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਾਲ ਵਾਲੇ ਨੂੰ ਮਾਲ, ਧਨ ਇਹ ਕੱਪੇ ਐਂ ਚੱਲਦੇ ਨੇ ਗੁਰੂ ਘਰ ਦੇ। ਵੀ ਲਓ ਖਜ਼ਾਨੇ ਖੁੱਲ੍ਹੇ ਪਏ ਨੇ, ਜਿੰਨਾ ਮਰਜ਼ੀ ਛਕੋ ਛਕਾਓ, ਆਨੰਦ।